ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ ਹੋਵੋਗੇ? ਠੀਕ ਹੋਵੋਗੇ? ਹੋਰ YouTube channel ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਅੱਜ ਆਪਾਂ ਛੋਟਾ ਜਿਹਾ ਬਣਾ ਰਹੇ ਸੀਗੇ ਬਲੌਂਗ। ਬਲੌਂਗ ਮੈਨੂੰ ਕਹਿਣਾ ਨਹੀਂ ਆਂਦਾ। ਬਲੌਂਗ ਲੈ, ਹੋਰ ਕੀ ਕਹਾਂ ਮੈਂ? ਬਲੌਂਗ ਹੀ ਕਹਿ ਰਹੀ ਹਾਂ। ਕੀ ਹੁੰਦਾ? ਬਲੌਗ, ਠੀਕ ਹੈ। ਤੇ ਹੋਰ ਅੱਜ ਆਪਾਂ ਸਵੇਰੇ ਗਏ ਸੀ ਟੈਸਟ ਕਰਾਉਣ। ਇੱਕ ਟੈਸਟ ਆਪਣਾ ਸਹੀ ਆਇਆ, ਇੱਕ ਕੱਲ੍ਹ ਨੂੰ 11 ਵਜੇ ਰਿਪੋਰਟ ਮਿਲੂਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂਗੇ ਵੀ ਉਹ ਵੀ ਮੇਰੀ ਰਿਪੋਰਟ ਸਹੀ ਆਵੇ। ਤੁਸੀਂ ਵੀ ਅਰਦਾਸ ਕਰਿਓ ਵੀ ਮੇਰੀ ਰਿਪੋਰਟ ਵਿੱਚ ਕੁਛ ਨਾ ਆਵੇ। ਮੈਂ ਪਹਿਲਾਂ ਹੀ ਦਵਾਈਆਂ ਬਹੁਤ ਖਾ ਰਹੀ ਹੈਗੀ, ਬਹੁਤ ਜ਼ਿਆਦਾ ਦਵਾਈਆਂ ਖਾਈ ਜਾਂਦੀ ਹਾਂ। ਜੀ ਅੱਕਿਆ ਪਿਆ ਦਵਾਈਆਂ ਤੋਂ। ਜੇ ਨਹੀਂ ਖਾਂਦੀ ਤਾਂ ਵੀ ਔਖਾ ਹੈਗਾ, ਪਰ ਖਾਣੀ ਪੈਣੀ ਆ ਮੈਨੂੰ ਦਵਾਈ। ਦਵਾਈ ਦੇ ਸਹਾਰੇ ਨਾਲ ਮੈਂ ਚੱਲ ਰਹੀ ਹਾਂ। ਹੋਰ ਅੱਜ ਆਪਾਂ ਬਣਾਉਣ ਲੱਗੇ ਹਾਂ ਹਿਮਾਂਸ਼ੂ ਦੇ ਪਸੰਦ ਦੀ ਸਬਜ਼ੀ। ਹਿਮਾਂਸ਼ੂ ਤੁਹਾਨੂੰ ਪਤਾ ਹੀ ਹੈ ਕਿਹੜੀ ਖਾਂਦਾ ਸਬਜ਼ੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਖਾਂਦਾ ਹੈ ਭਿੰਡੀ ਦੀ ਸਬਜ਼ੀ, ਫੇਵਰੇਟ ਆ ਉਹਦੀ ਭਿੰਡੀ। ਆਪਾਂ ਬਣਾਵਾਂਗੇ ਭਿੰਡੀਆਂ। ਉਹ ਕਿੰਨੇ ਦਿਨਾਂ ਤੋਂ ਕਹਿ ਰਿਹਾ ਸੀ, ਮੰਮੀ ਭਿੰਡੀ ਬਣਾ ਦੇ, ਸਬਜ਼ੀ ਬਣਾ ਦੇ। ਮੈਂ 2 ਦਿਨ ਠੀਕ ਨਹੀਂ ਹੈਗੀ ਸੀਗੀ, ਬਸ ਜਿਹੜੀ ਬਣਾਈ ਹੋਈ ਸੀ ਸਬਜ਼ੀ ਉਹੀ ਖਾਧੀ ਅਸੀਂ। ਤੇ ਕੱਦੂ ਦੀ ਸਬਜ਼ੀ ਬਣਾਈ ਹੋਈ ਸੀਗੀ, ਬਣੀ ਹੈ ਨਹੀਂ ਸੀ ਮੇਰੇ ਤੋਂ, ਨਾ ਮੇਰੇ ਤੋਂ 2 ਦਿਨ ਕੰਮ ਹੋਇਆ। ਹਿਮਾਨੀ ਨੇ ਕਰਿਆ ਸਾਰਾ ਕੰਮ ਵਿਚਾਰੀ ਨੇ, ਇਕੱਲੀ ਨੇ, ਹੈ ਨਾ। ਔਖਾ ਹੋ ਜਾਂਦਾ ਬਹੁਤ ਜ਼ਿਆਦਾ ਜਦੋਂ ਕੋਈ ਘਰ 'ਚ ਵੱਡਾ ਨਾ ਹੋਵੇ। ਇਹੋ ਬੱਚਿਆਂ ਨੂੰ ਵੀ ਔਖਾ ਹੋ ਜਾਂਦਾ ਹੈਗਾ। ਪਰ ਮੈਂ ਹਿਮਾਂਸ਼ੂ ਨੂੰ ਇੰਨਾ ਫੀਲ ਨਹੀਂ ਹੋਣ ਦਿੰਦੀ। ਮੈਂ ਕਹਿ ਦਿੰਦੀ ਹਾਂ, ਠੀਕ ਆ ਪੁੱਤ ਮੈਂ। ਉਹਨੂੰ ਨਹੀਂ, ਉਹ ਜ਼ਿਆਦਾ ਟੈਨਸ਼ਨ ਲੈਂਦਾ ਹਿਮਾਂਸ਼ੂ ਮੇਰੀ, ਬਹੁਤ ਜ਼ਿਆਦਾ ਲੈਂਦਾ ਹੈਗਾ। ਜਿਹੋ ਜਿਹਾ ਪੁੱਤ ਮੈਨੂੰ ਦਿੱਤਾ, ਮੈਂ ਕਹਿੰਦੀ ਹਾਂ ਵਾਹਿਗੁਰੂ ਹੈ ਨਾ ਹਰ ਇੱਕ ਘਰ ਦੇ ਵਿੱਚ ਇਹੋ ਜਿਹਾ ਹੀ ਪੁੱਤ ਹੋਵੇ। ਬਹੁਤ ਨਾਈਸ ਹੈ ਮੇਰਾ ਪੁੱਤ, ਬਹੁਤ ਕਰਦਾ ਉਹ। ਅੱਜ ਹੁਣ ਬਣਾਵਾਂਗੇ ਆਪਾਂ, ਕੱਟਾਂਗੇ ਭਿੰਡੀਆਂ।
ਆਪਾਂ ਲੱਗੇ ਆ ਭਿੰਡੀਆਂ ਕੱਟਣ। ਦੇਖੋ, ਭਿੰਡੀਆਂ ਕੱਟ ਕੇ ਬਣਾਵਾਂਗੇ। ਹਿਮਾਂਸ਼ੂ ਨੂੰ ਬਹੁਤ ਪਸੰਦ ਨੇਗੀਆਂ ਭਿੰਡੀਆਂ। ਦਹੀਂ ਨਾਲ ਉਹ ਭਿੰਡੀ ਖਾਂਦਾ ਹੁੰਦਾ ਹੈਗਾ। ਇੱਕ ਗਰਮੀ ਬਹੁਤ ਜ਼ਿਆਦਾ, ਗਰਮੀ ਇੰਨੀ ਆ ਹਨਾ, ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਹਾਂ।
ਤੈਨੂੰ ਜਿੰਮੀ ਦੀ ਮੰਮੀ ਬੁਲਾ ਰਹੀ ਹੈ।
ਜਿੰਮੀ ਦੀ ਮੰਮੀ ਆ ਗਈ।
ਆਂਟੀ।
ਹੈ?
ਪ੍ਰੀਤ ਆਂਟੀ ਬੁਲਾ ਰਹੀ ਹੈ।
ਆ ਗਈ, ਆ ਗਈ। ਗਰਮੀ ਲੱਗਦੀ ਹੈ ਬਹੁਤ ਜ਼ਿਆਦਾ, ਕਿਉਂ ਮੈਂ ਦਵਾਈਆਂ ਬਹੁਤ ਖਾਂਦੀ ਹੈਗੀ। ਦਵਾਈ ਮੈਡੀਸਨ ਮੇਰੀ ਚੱਲ ਬਹੁਤ ਰਹੀ ਹੈਗੀ। ਇੰਨੀ ਗਰਮੀ ਲੱਗਦੀ ਹੈ, ਜਿੰਨੀ ਵੀ ਕਹਿ ਦੋ, ਬਹੁਤ ਜ਼ਿਆਦਾ।
ਆਇਆ ਮੰਮੀ।
ਆ ਗਈ, 2 ਮਿੰਟ ਰੁਕ ਜਾ। ਉਹ ਬੁਲਾਉਂਦੀ ਹੈ ਪ੍ਰੀਤ, ਸਾਡੀ ਗਵਾਂਢਣ ਹੈਗੀ, ਉਹ ਬੁਲਾਈ ਜਾਂਦੀ ਹੈਗੀ। ਪਤਾ ਨਹੀਂ ਕੀ ਕਹੂਗੀ। 2 ਮਿੰਟ ਰੁਕ ਜਾ। ਮੈਨੂੰ ਐਵੇਂ ਭਿੰਡੀਆਂ ਕੱਟ ਕੇ ਛੇਤੀ ਛੇਤੀ, ਫਿਰ ਮੈਂ ਹਿਮਾਂਸ਼ੂ ਲਵੇ ਜਾਊਂਗੀ। ਤੁਸੀਂ ਵੀ ਦੱਸਿਓ ਕਿਹਨੂੰ ਕਿਹਨੂੰ ਪਸੰਦ ਹੈ ਭਿੰਡੀ, ਕਿਹਦੀ ਕਿਹਦੀ ਫੇਵਰੇਟ ਹੈ ਇਹ। ਉਹ ਗਵਾਂਢਣ ਆ ਗਈ ਸੀ ਬੁਲਾਉਣ, ਉੱਧਰ ਚਲੀ ਗਈ ਮੈਂ ਉੱਠ ਕੇ। ਹਨੇਰੀ ਬਹੁਤ, ਹਨੇਰੀ ਚੱਲਣ ਵਾਲੀ ਹੈਗੀ, ਹਵਾ ਬਹੁਤ ਠੰਡੀ ਚੱਲ ਰਹੀ ਹੈ ਬਾਹਰੇ। ਆਹ ਸ਼ੈਰੀ ਹੈ ਸਾਡੀ, ਦੇਖ ਲਓ। ਇਹ ਅਸੀਂ ਲਿਆਈ ਸੀ, ਸਾਰੀ 20 ਕੁ ਦਿਨਾਂ ਦੀ ਲੈ ਕੇ ਆਈ ਸੀਗੇ ਇਹਨੂੰ, ਸ਼ੈਰੀ ਨੂੰ ਅਸੀਂ। ਉਦੋਂ ਹਿਮਾਂਸ਼ੂ ਬਹੁਤ ਰੋਂਦਾ ਹੁੰਦਾ ਸੀ, ਮੰਮੀ ਡੋਗੀ ਲੈਣਾ, ਸਾਨੂੰ ਫਿਰ ਕਿਸੇ ਨੇ ਦੇ ਤੇ ਇਹ ਸ਼ੈਰੀ। ਛੋਟੀ ਸੀ, ਐਡੀ ਕੁ ਸੀ, ਨਿੱਕੀ ਜੀ ਸੀਗੀ। ਇਹਨੂੰ ਮੈਂ ਕੋਟੀ ਦੇ ਵਿੱਚ ਲੁਕੋ ਕੇ ਲੈ ਕੇ ਆਈ, ਕੋਟੀ 'ਚ, 11ਵੇਂ ਮਹੀਨੇ 'ਚ, ਨਿੱਕੀ ਜੀ ਨੂੰ। ਫਿਰ ਇਹਦੇ ਬੱਚੇ ਹੋ ਗਏ ਅੱਗੇ, ਫਿਰ ਇਹਦੀ ਫੇਰ ਅਸੀਂ ਇੱਕ ਨਿਸ਼ਾਨੀ ਰੱਖ ਲਈ, ਉਹਦਾ ਨਾਂ ਹੈਰੀ ਹੈਗਾ, ਉਹ ਸਾਲ ਦਾ ਹੋ ਗਿਆ ਹੁਣ। ਇਹ 3 ਸਾਲ ਦੀ ਹੈ ਸ਼ੈਰੀ।
ਜਿਵੇਂ ਬਿਮਾਰ ਹੋ ਜਾਂ, ਦੋਨੇ ਮਾਂ ਪੁੱਤ ਇੱਕ ਪੈਰਾਂ। ਆਪਾਂ ਲੱਗੇ ਆਟਾ ਗੁੰਨਣ। ਹਿਮਾਨੀ ਕਹਿੰਦੀ ਆਟਾ ਗੁੰਨ ਦੇ ਮੰਮੀ, ਮੈਂ ਪਹਿਲਾਂ ਰੋਟੀ ਲਾ ਦੂੰਗੀ, ਫਿਰ ਸਬਜ਼ੀ ਬਣਾ ਲਈ। ਲਾਈਟ ਦਾ ਨਹੀਂ ਪਤਾ ਹੈਗਾ, ਲਾਈਟ ਕਦੋਂ ਚਲੀ ਜਾਵੇ, ਹਨਾ, ਹਨੇਰਾ ਹੋ ਜਾਂਦਾ ਫਿਰ ਬਹੁਤ ਜ਼ਿਆਦਾ, ਹਨੇਰੇ ਵਿੱਚ ਬਣਦੀ ਨਹੀਂ ਫਿਰ। ਲਾਈਟ ਦਾ ਨਹੀਂ ਪਤਾ ਕਦੋਂ ਲਾਈਟ ਆਵੇ, ਕਦੋਂ ਨਾ ਆਵੇ। ਥੋੜ੍ਹਾ ਜਿਹਾ ਆਟਾ ਪਿਆ ਸੀਗਾ ਆਪਣਾ, ਬਚਿਆ ਹੋਇਆ ਦੁਪਹਿਰ ਦਾ। ਐਤਕੀ ਗਰਮੀ ਵੀ ਬਹੁਤ ਜ਼ਿਆਦਾ ਪਈ ਹੈ, ਬਹੁਤ ਜ਼ਿਆਦਾ ਪਈ ਹੈ ਗਰਮੀ। ਆਟਾ ਗੁੰਨ ਕੇ ਆਪਾਂ ਲੱਗ ਗਏ ਪਿਆਜ਼ ਕੱਟਣ। ਪਿਆਜ਼ ਕੱਟ ਕੇ ਫਿਰ ਆਪਾਂ ਲਾਵਾਂਗੇ ਭਿੰਡੀਆਂ ਨੂੰ ਤੜਕਾ। ਭਿੰਡੀ ਬਣਾ ਕੇ, ਭਾਂਡੇ ਮਾਂਜ ਕੇ ਫਿਰ ਮੈਂ ਜਾਊਂਗੀ ਹਿਮਾਂਸ਼ੂ ਕੋਲ। ਉਹਦੀਆਂ ਵੀ ਛੁੱਟੀਆਂ ਬਸ 6-7 ਕੁ ਰਹਿ ਗਈਆਂ। ਪਿਆਜ਼। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਬਲੌਗ ਕਿੱਥੇ ਕਿੱਥੇ ਤੱਕ ਜਾਂਦਾ ਇਹ, ਕਿਹੜੇ ਕਿਹੜੇ ਸ਼ਹਿਰ ਤੱਕ ਪਹੁੰਚ ਜਾਂਦਾ।
ਆਓ। ਹੱਸ ਰਹੀ ਆ। ਬਸ ਹੁਣ।
ਮੈਂ ਕੀ ਕਰਾਂ, ਆਪਣੇ ਆਪ ਆ ਰਹੇ ਨੇ। ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਹਨੇਰੀ ਚੱਲ ਰਹੀ ਹੈ। ਸਾਡੇ ਤਾਂ ਉਰੇ ਬਹੁਤ ਹਨੇਰੀ ਚੱਲ ਰਹੀ ਹੈ।
ਆ ਵੀ ਪੁੱਛ ਲਾ, ਪੀ ਲੋ।
ਪੀਣੀ ਹੈ? ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ ਵੀ ਦੱਸਿਓ ਸਾਰਿਆਂ ਨੇ।
ਕੀ ਹੈ ਇਹ?
ਪੈਪਸੀ।
ਬਸ।
ਆਪਣੇ ਆਪ ਆ ਰਹੇ ਨੇ, ਪੀ ਕੇ ਦੇਖੋ ਲੱਗ।
ਕੀ ਕਹਿੰਦੇ ਹੁਣ ਇਹ ਵੀ?
ਡੰਗਰ ਹੈ।
ਡੰਗਰ ਪੱਲੇ ਪੈ ਗਈ।
ਦੇਖੋ ਮੰਮੀ ਨੂੰ ਕਿੰਨਾ ਕੁ ਦਿੱਤਾ ਹੈਗਾ।
ਆ ਦੇਖੋ ਜੀ, ਮੈਨੂੰ ਇੰਨਾ ਕੀ ਦਿੱਤਾ ਹੈਗਾ ਇਹਨੇ, ਪਰ ਮੈਂ ਪੀਣਾ ਨਹੀਂ ਹੈਗਾ। ਆਹ ਬੰਦ ਕਰਿਆ ਹੋਇਆ ਪੀਣਾ ਹੈ ਜਾਂ ਕੁਛ, ਪਰ ਜੀ ਕਰਿਆ ਆਂਦਾ ਗਰਮੀ ਵੀ। ਹਿਮਾਂਸ਼ੂ, ਓਹੋ, ਹਿਮਾਂਸ਼ੂ ਨਹੀਂ, ਹਮਾਨੀ। ਹਮਾਨੀ ਆਪਣੀ ਲਾ ਰਹੀ ਹੈ ਰੋਟੀ। ਦੇਖੋ, ਕਹਿੰਦੀ ਮੰਮੀ ਸਬਜ਼ੀ ਬਾਅਦ ਚ ਬਣਾ ਲਈ। ਕਿੰਨੀਆਂ ਕੁ ਬਣਾ ਲਈਆਂ?
ਚਾਰ।
ਚਾਰ। ਤਾਕੀ ਮੂੰਹ ਕਿਹੋ ਜਿਹਾ ਕਰਿਆ?
ਜ਼ੋਰ ਲੱਗ ਰਿਹਾ ਮੇਰਾ।
ਤੇਰਾ ਕਿੰਨਾ ਕੁ ਲੱਗ ਗਿਆ ਜ਼ੋਰ?
ਬਹੁਤ।
ਅੱਛਾ।
ਹੋਰ।
ਅੱਜ ਫਿਰ ਮੈਂ ਮੰਜੇ ਤੇ ਪੈ ਗਈ, ਫਿਰ ਵੀ ਤਾਂ ਬਣਾਇਆ ਕਰੇਂਗੀ। ਬਸ ਮਾਨੂੰ ਲਾ ਲੂੰ ਰੋਟੀ, ਫਿਰ ਬਣਾ ਦੂੰ ਮੈਂ ਸਬਜ਼ੀ। ਹਾਂ, ਸਬਜ਼ੀ ਇਹਨੂੰ ਹਜੇ ਘੱਟ ਆਂਦੀ ਹੈਗੀ, ਇਹ ਸਿੱਖਦੀ ਨਹੀਂ ਹੈਗੀ। ਸਿੱਖਿਆ ਕਰ, ਤੈਨੂੰ ਕਿਹਾ ਤਾਂ ਹੈਗਾ ਸੀ, ਇੱਕ ਦਿਨ ਬਣਾਤੀ, ਮੁੜ ਕੇ ਬਣਾਈ ਨਹੀਂ।
ਜਿੱਦਣ ਮੇਰਾ ਜੀ ਹੋਊਗਾ, ਉੱਦਣ ਬਣਾ ਦੂੰ।
ਹਾਂ। ਲੱਗ ਗਏ ਆਪਾਂ ਭਿੰਡੀ ਬਣਾਉਣ। ਆ ਧੋ ਕੇ ਲਾਇਆ ਸੀ ਆਪਾਂ ਨੇ। ਮੈਂ ਕੋਈ ਵੀ ਭਾਂਡਾ ਵਰਤਦੀ ਹਾਂ ਰਸੋਈ ਦੇ ਵਿੱਚ, ਪਹਿਲਾਂ ਪਾਣੀ ਨਾਲ ਧੋਨੀ ਆ, ਭਾਵੇਂ ਗਲਾਸ ਹੈ, ਭਾਵੇਂ ਕੌਲੀ ਹੈ। ਮੈਨੂੰ ਐ ਹੁੰਦਾ ਕਈ ਵਾਰ ਛਿਪਕਲੀਆਂ ਦੇ ਮੂੰਹ ਲੱਗ ਲੁੱਗ ਜਾਂਦੇ ਨੇ ਨਾ, ਇਸ ਕਰਕੇ ਵਹਿਮ ਰਹਿੰਦਾ ਹੈਗਾ।
ਆਪਾਂ ਬਣਾਵਾਂਗੇ ਸਰੋਂ ਦੇ ਤੇਲ ਵਿੱਚ। ਤੇਲ ਸਾਨੂੰ ਭੇਜਿਆ ਸੀਗਾ ਕਪੂਰਥਲੇ ਤੋਂ ਵੀਰ ਜੀਆਂ ਨੇ, ਉਹਨਾਂ ਨੇ ਤੇਲ ਭੇਜਿਆ ਸੀਗਾ ਸਰੋਂ ਦਾ ਤੇਲ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਤੇਲ ਭੇਜਿਆ ਸਰੋਂ ਦਾ। ਵਾਹਿਗੁਰੂ ਉਹਨਾਂ ਨੂੰ ਤਰੱਕੀਆਂ ਵੀ ਦੇਵੇ, ਕਮਾਈ 'ਚ ਬਰਕਤ ਪਾਵੇ। ਆਪਾਂ ਬਣਾਵਾਂਗੇ ਸਰੋਂ ਦੇ ਤੇਲ ਵਿੱਚ। ਘਿਓ ਵਰਤਦੇ ਨਹੀਂ ਹੈਗੇ। ਘਿਓ, ਰਿਫਾਇੰਡ, ਡਾਲਡਾ ਘਿਓ ਉਹ ਬੰਦ ਕੀਤਾ ਹੋਇਆ ਮੇਰਾ। ਤੁਸੀਂ ਵੀ ਆਈਓ, ਰੋਟੀ ਖਾਈਓ ਭਿੰਡੀਆਂ ਦੀ ਸਬਜ਼ੀ ਨਾਲ ਸਾਰੇ ਜਣੇ, ਖਾ ਕੇ ਦੱਸਿਓ ਕਿਵੇਂ ਬਣੀ ਹੈ। ਤੇਲ ਹੋ ਗਿਆ ਆਪਣਾ ਗਰਮ, ਦੇਖੋ ਜੀ ਪੂਰਾ ਗਰਮ ਹੋਇਆ ਪਿਆ। ਅਸੀਂ ਝਾੜਨੀ। ਆਪਾਂ ਲੱਗਦੇ ਹਾਂ ਪਿਆਜ਼ ਭੁੰਨਣ। ਪਿਆਜ਼ ਭੁੰਨਣ, ਥੋੜ੍ਹੇ ਜਿਹੇ ਭੁੰਨ ਜਾਣਗੇ, ਫਿਰ ਆਪਾਂ ਪਾ ਦਾਂਗੇ ਭਿੰਡੀ। ਆਹ ਚਾਰ ਕਣੇ ਦੀਆਂ ਹਰੀਆਂ ਮਿਰਚਾਂ ਆਹੀ ਪਾ ਦਾਂਗੇ। ਚਲੋ, ਲਾਲ ਮਿਰਚ ਨਹੀਂ ਖਾਣੀ ਹੈਗੀ ਜੀ, ਆਹ ਹਰੀਆਂ ਨੇਗੀਆਂ, ਪਰ ਮੈਂ ਫਿਰ ਵੀ ਥੋੜ੍ਹੀ ਜਿਹੀ ਪਾ ਦੂੰਗੀ। ਇਹ ਪਿਆਜ਼ ਥੋੜ੍ਹੇ ਜਿਹੇ ਆਪਣੇ ਭੁੰਨੇ ਗਏ, ਪਾ ਦਾਂਗੇ ਮਿਰਚ ਆਪਾਂ, ਨਾਲੇ ਪਾ ਦਾਂਗੇ ਭਿੰਡੀ। ਹਿਮਾਂਸ਼ੂ ਦੀਆਂ ਫੇਵਰਟ ਭਿੰਡੀਆਂ।
ਇੱਕ ਇਹ 'ਚ ਪਾਵਾਂਗੇ ਨਿੰਬੂ। ਨਿੰਬੂ ਆਪਣੇ ਹੈ ਨਹੀਂ, ਆਪਾਂ ਲੈ ਕੇ ਆਵਾਂਗੇ ਰਾਜਕਿਓਂ ਨਿੰਬੂ। ਨਿੰਬੂ ਲੈ ਕੇ ਆਵਾਂਗੇ ਆਪਾਂ ਗਵਾਂਢੀਆਂ ਤੋਂ ਮੰਗ ਕੇ, ਆਪਣੇ ਹੈ ਨਹੀਂ ਗਾ ਨਿੰਬੂ, ਉਹਨਾਂ ਤੋਂ ਲੈ ਕੇ ਆਵਾਂਗੇ। ਪੁੱਛ ਕੇ ਆਉਂਦੇ ਹਾਂ ਪਹਿਲਾਂ, ਨਿੰਬੂ ਹੈਗਾ? ਦੀਦੀ, ਨਿੰਬੂ ਹੈਗਾ ਤੁਹਾਡੇ ਇੱਕ? ਨਿੰਬੂ ਲੈ ਲੈਣਾ, ਮਤਲਬ ਟਮਾਟਰ ਨਹੀਂ ਪਾਉਂਦੇ। ਹੁਣ ਆਪਾਂ ਪਾਵਾਂਗੇ ਨੂਣ ਮਿਰਚ। ਨੂਣ ਮਿਰਚ ਇੱਕ ਚਮਚਾ ਪਾ ਦਾਂਗੇ ਨੂਣ ਦਾ, ਇੱਕ ਚਮਚਾ ਪਾ ਦਾਂਗੇ ਮਿਰਚ ਦਾ, ਇੱਕ ਚਮਚਾ ਪਾ ਦਾਂਗੇ ਹਲਦੀ ਦਾ। ਨੂਣ ਹੁਣ ਦੇਖੋ ਜੀ, ਉਹ ਪਿਆ ਸਾਹਮਣੇ ਨੂਣ, ਮੇਰੇ ਤੋਂ ਉਤਰਨਾ ਨਹੀਂ, ਮੇਰਾ ਹੈਗਾ ਕੱਦ ਛੋਟਾ। ਆਹ ਕੁਰਸੀ ਲਿਆਈ ਮੈਂ, ਇਹਦੇ ਤੇ ਚੜ੍ਹ ਕੇ ਲਾਉਂਗੀ। ਬਸ। ਆਪਾਂ ਨੇ ਪਾਤਾ ਨੂਣ ਮਿਰਚ।
ਹਿਮਾਂਸ਼ੂ ਖਾ ਰਿਹਾ ਭਿੰਡੀਆਂ ਦੀ ਸਬਜ਼ੀ ਨਾਲ ਰੋਟੀ, ਇਹਦੀ ਮਨਪਸੰਦ ਭਿੰਡੀਆਂ ਦੀ ਸਬਜ਼ੀ। ਅੱਜ ਆ ਗਿਆ ਸੀ ਇਹ ਮੇਰਾ ਪੁੱਤ ਛੇਤੀ। ਮੌਸਮ ਹੈਗਾ ਸੀ ਖਰਾਬ, ਹਨੇਰੀ ਵਾਲਾ।
ਬਸ ਕੋਈ ਨਾ, ਆਪੇ ਕਰੀ ਜਾਣਗੇ ਜਿਹਨੂੰ ਲੋੜ
ਹਵਾ ਜੀ ਚੱਲੀ ਜਾਂਦੀ ਸੀਗੀ, ਹਨੇਰੀ ਵਾਲਾ ਮੌਸਮ ਹੋਇਆ ਪਿਆ ਸੀ।
ਬਸ। ਉਹ 'ਚ ਹੈਗੇ ਦੂਜੇ 'ਚ ਬਸ। ਹੋਰ ਜਿਹਨੇ ਕਰਨਾ ਉਹ ਆਪੇ ਕਰ ਲੈਣਗੇ।
ਦਹੀਂ ਨਾਲ ਭਿੰਡੀ, ਕੱਚੀ ਲੱਸੀ।
ਇਹ ਬੈਠੀ ਹੈ ਸ਼ੈਰੀ ਸਾਡੀ ਇਹਦੇ ਲਵੇ ਆ ਕੇ। ਸਤਿ ਸ਼੍ਰੀ ਅਕਾਲ।